ਆਪਣੀ ਵਾਹ ਵਾਹੀ ਖੱਟਣ ਲਈ, ਸਰਕਾਰਾਂ ਦੀ ਚਾਪਲੂਸੀ ਕਰਨ ਲਈ ਇਹ ਕਿਸੇ ਨੂੰ ਵੀ ਬਲੀ ਦਾ ਬੱਕਰਾ ਬਣਾ ਸਕਦੇ ਆ।
ਪੰਜਾਬ ਸਰਕਾਰ ਦੀ ਕਾਰਵਾਈ ਦੇਖਣ ਨੂੰ ਮਿਲੀ, ਪ੍ਰਸ਼ਾਸਨ ਦੀ ਕਾਰਵਾਈ ਲਾਪਰਵਾਹੀ ਵੀ ਹੁਣ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਜੋ ਗਲਤ ਬੱਚੇ ਚੱਕੀ ਜਾ ਰਹੇ ਨੇ ਉਹਨਾਂ ਦੀ ਕਿਤੇ ਨਾ ਕਿਤੇ ਛਵੀ ਖਰਾਬ ਹੋ ਰਹੀ ਹੈ।
ਸੱਤਰ ਤੋਂ ਛਿਆਨਵੇਂ ਹਜ਼ਾਰ ਬੱਚੇ ਪਰ ਸਾਲ ਗਾਇਬ ਹੁੰਦੇ ਆ, ਮਿਸ ਹੁੰਦੇ ਆ, ਅਬਡਕਟ ਹੁੰਦੇ ਆ। ਇਹ ਸਾਰੀਆਂ ਰਿਪੋਰਟ ਸੀਗੀਆਂ। ਸੋ ਇਸੇ ਤਹਿਤ ਹੀ ਡੀਐਨਏ ਟੈਸਟ ਦੀ ਵੀ ਗੱਲ ਹੋ ਗਈ। ਹੁਣ ਅਫਰਾ ਤਫਰੀ ਦੇ ਵਿੱਚ ਲੋਕਲ ਐਡਮਿਨਿਸਟ੍ਰੇਸ਼ਨ ਨੇ ਆਪਣੀ ਵਾਹਵਾਹੀ ਕਰਨ ਲਈ, ਨੰਬਰਬਾਜ਼ੀ ਕਰਨ ਦੇ ਲਈ ਕੁਝ ਇਦਾਂ ਦੇ ਬੱਚਿਆਂ ਨੂੰ ਰੈਸਕਿਊ ਕਰ ਲਿਆ, ਜਿਵੇਂ ਕਿ ਦੋ ਬੱਚਿਆਂ ਦੀ ਮੈਂ ਉਦਾਹਰਨ ਦੇ ਰਿਹਾ। ਅੱਜ ਉਹਨਾਂ ਦੇ ਪਿਤਾ ਨੂੰ ਉਹ ਹੈਂਡਓਵਰ ਕਰ ਦਿੱਤੇ ਗਏ ਆ।
दिल्ली से आए थे दरबार साहब में दर्शन के लिए। उसी बीच थोड़ी देर बाद पुलिस आती है वहाँ और मेरे बच्चों को लेके चली जाती है।
ਜਿੱਥੇ ਸਰਕਾਰਾਂ ਉਪਰਾਲੇ ਤਾਂ ਕਰਦੀਆਂ ਨੇ, ਪਰ ਉੱਥੇ ਜੇ ਐਡਮਿਨਿਸਟ੍ਰੇਸ਼ਨ ਉਹਨੂੰ ਅਮਲੀ ਜਾਮਾ ਬਣਾਉਣ 'ਚ ਗਲਤੀ ਕਰੂਗੀ, ਅਮਲ ਦਰਾਮਦ ਕਰਾਉਣ 'ਚ ਨਲਾਇਕੀ ਦਿਖਾਊਗੀ, ਸਿਰਫ ਆਪਣੀ ਵਾਹ ਵਾਹੀ ਖੱਟਣ ਲਈ ਕਾਰਵਾਈਆਂ ਕਰੂਗੀ, ਤੇ ਜਿਹੜੇ ਅਸਲੀ ਭਿਖਾਰੀ ਆ, ਅਸਲੀ ਟ੍ਰੈਫਿਕ ਚਾਈਲਡ ਆ, ਉਹਨਾਂ ਦਾ ਫਿਰ ਕਦੀ ਵੀ ਪਰਦਾਫਾਸ਼ ਨਹੀਂ ਹੋਣਾ।
ਲੱਗਦਾ ਨਹੀਂ ਕਿ ਜਲਦਬਾਜ਼ੀ ਦੇ ਵਿੱਚ ਕਰ ਦਿੱਤਾ ਪੰਜਾਬ ਸਰਕਾਰ ਨੇ ਕਿਹਾ, ਮਗਰ ਕੋਈ ਵੀ ਕੋਈ ਪ੍ਰੋਜੈਕਟ ਹੁੰਦਾ ਤਾਂ ਹੌਲੀ ਹੌਲੀ ਕੰਮ ਹੁੰਦਾ ਹੈ, ਇੱਕੋ ਦਮ ਕੋਈ ਕੰਮ ਨਹੀਂ ਹੁੰਦਾ। ਤਾਂ ਇਹ ਜਲਦਬਾਜ਼ੀ ਦੇ ਵਿੱਚ ਕੀਤਾ ਹੈ ਤੇ ਗਲਤ ਹੈ ਜੋ ਵੀ ਇਹ ਪ੍ਰਸ਼ਾਸਨ ਵੱਲੋਂ ਕੀਤਾ ਗਿਆ। ਪ੍ਰਸ਼ਾਸਨ ਨੂੰ ਮਾਫੀ ਵੀ ਮੰਗਣੀ ਚਾਹੀਦੀ ਇਸ ਬਾਰੇ।
ਜੇ ਡੀਐਨਏ ਦੀ ਗੱਲ ਕੀਤੀ ਹੈ ਤੇ ਐਡਮਿਨਿਸਟ੍ਰੇਸ਼ਨ ਨੇ ਅਜੇ ਤੱਕ ਇੱਕ ਵੀ ਡੀਐਨਏ ਨਹੀਂ ਕਰਾਇਆ ਹੋਇਆ, ਕਿਉਂਕਿ ਇਦਾਂ ਦਾ ਕੋਈ ਰੈਸਕਿਊ ਕੀਤਾ ਹੀ ਨਹੀਂ ਅਜੇ ਤੱਕ ਇਹਨਾਂ ਨੇ। ਜਿਹੜੇ ਅਸਲੀ ਟ੍ਰੈਫਿਕ ਮਾਮਲੇ ਹੋਣਗੇ ਉਹਨਾਂ ਨੂੰ ਫੜਨਾ ਚਾਹੀਦਾ, ਜਾਂ ਤੇ ਦੱਸ ਦੇਣਗੇ ਇਹ ਡੀਐਨਏ ਕਰਾਤੇ ਆ, ਇਹ ਬੱਚੇ ਪਤਾ ਲੱਗੇ ਆ। ਇਹਨਾਂ ਕੋਲ ਤਾਂ ਬੱਚਿਆਂ ਨੂੰ ਸੰਭਾਲਣ ਵਾਸਤੇ ਵੀ ਕੋਈ ਇਦਾਂ ਦੀ ਸਪੇਸ ਨਹੀਂ ਹੈਗੀ, ਤਾਂ ਹੀ ਇਹ ਪਿੰਗਲਵਾੜਾ ਹੀ ਹਰ ਵੇਲੇ ਅੱਗੇ ਆਉਂਦਾ।
ਤੁਸੀਂ ਕੋਸ਼ਿਸ਼ਾਂ ਕੀਤੀਆਂ ਕਿ ਭਿਖਾਰੀ ਮਾਫੀਆ ਇੱਕਦਮ ਖਤਮ ਹੋ ਚੁੱਕਿਆ, ਅੰਮ੍ਰਿਤਸਰ ਦੇ ਲਾਈਟਾਂ ਉੱਥੇ ਦੇਖਣ ਨੂੰ ਮਿਲਦੇ ਸੀ, ਇੱਕਦਮ ਖਤਮ ਹੋ ਗਿਆ, ਮਗਰ ਥੋੜੇ ਦਿਨ ਬੀਤਣਗੇ ਫਿਰ ਉਹ ਉੱਥੇ ਆਉਣਗੇ ਤਾਂ ਉਹ ਕਾਰਵਾਈ ਕਿਵੇਂ ਹੋਏਗੀ?
ਅਸਲੀ ਟ੍ਰੈਫਿਕ ਚਿਲਡਰਨ ਹੀ ਨਹੀਂ ਫੜਦੇ ਤਾਂ ਹੀ ਵਾਪਸ ਆਉਣਗੇ। ਜੇ ਅਸਲੀ ਲੋਕਾਂ ਤੇ ਕਾਰਵਾਈ ਹੋਊਗੀ ਤੇ ਫਿਰ ਇਹ ਨਿਸਤੋ ਨਾਬੂਦ ਹੋ ਜਾਊਗਾ ਮਾਫੀਆ, ਫਿਰ ਇਹ ਕਦੀ ਭਿਖਾਰੀ ਸਾਨੂੰ ਦਿਖਣਗੇ ਨਹੀਂ। ਪਰ ਜੇ ਇਹ ਇਦਾਂ ਹੀ ਫਰਜ਼ੀ ਇਦਾਂ ਦੀ ਵਾਹ ਵਾਹੀ ਖੱਟਣ ਲਈ ਕਾਰਵਾਈਆਂ ਕਰਦੇ ਰਹਿਣਗੇ, ਗਰੀਬ ਗੁਰਬਿਆਂ ਨੂੰ, ਨਿਰਦੋਸ਼ ਨੂੰ, ਕਿਸੇ ਬਿਲੋ ਪਾਵਰਟੀ ਲਾਈਨ ਬੰਦੇ ਨੂੰ, ਮਜ਼ਦੂਰ ਬੰਦੇ ਨੂੰ, ਕਿਸੇ ਘਰ ਦੇ ਟੁੱਟੇ ਹੋਏ ਬੰਦੇ ਨੂੰ ਇਸ ਤਰ੍ਹਾਂ ਰੈਸਕਿਊ ਕਰਾ ਕੇ ਇਸ ਤਰ੍ਹਾਂ ਕਰਦੇ ਰਹਿਣਗੇ, ਤੇ ਫਿਰ ਇਹ ਮਿਸ਼ਨ ਜਿਹੜਾ ਕੰਪਲੀਟਲੀ ਫੇਲ ਹੋ ਜਾਊਗਾ। ਇੰਨੀਆਂ ਵੱਡੀਆਂ ਪੋਸਟਾਂ ਤੇ ਕੋਈ ਡੀਸੀ ਆ, ਕੋਈ ਪੁਲਿਸ ਕਮਿਸ਼ਨਰ ਆ, ਕੋਈ ਕੋਈ ਉੱਤੇ ਲੈ ਕੇ ਬੈਠਾ, ਕਿਸੇ ਬੰਦੇ ਨੇ, ਕਿਸੇ ਸਮਾਜ ਸੇਵੀ ਨੇ ਬਾਅਦ 'ਚ ਪੁੱਛਿਆ ਕਿ ਜੇ ਰੈਸਕਿਊ ਕੀਤੇ ਉਸ ਤੋਂ ਬਾਅਦ ਬੱਚੇ ਕਰਨਗੇ ਕੀ, ਖਾਣ ਪਾਣਗੇ ਕੀ, ਕੱਪੜੇ ਕਿੱਥੋਂ ਆਉਣਗੇ, ਇਹਨਾਂ ਦੀ ਪੜ੍ਹਾਈ ਦਾ ਪ੍ਰਬੰਧ ਕੀ ਹੋਊਗਾ, ਇਹਨਾਂ ਨੂੰ ਵਿੱਤੀ ਹਾਲਾਤ ਕਿਵੇਂ ਸੁਧਾਰਾਂਗੇ? ਕਿਸੇ ਨੇ ਨਹੀਂ ਕੀਤਾ। ਸਿਰਫ ਅਖਬਾਰੀ ਇਸ਼ਤਿਹਾਰ, ਮੀਡੀਆ ਅਪਰਚੂਨਿਟੀ ਬਣਾਈ ਆ, ਵਾਹ ਵਾਹ ਖੱਟੀ ਆ।
ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਭਿਖਾਰੀਆਂ ਖਿਲਾਫ ਜਿਹੜੀ ਨਿਰੰਤਰ ਕਾਰਵਾਈ ਹੈ ਉਹ ਦੇਖਣ ਨੂੰ ਮਿਲੀ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਦੀ ਨਿਰੰਤਰ ਕਾਰਵਾਈ ਅੰਮ੍ਰਿਤਸਰ ਸ਼ਹਿਰ ਤੋਂ ਸ਼ੁਰੂ ਹੁੰਦੀ ਹੈ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਅੰਮ੍ਰਿਤਸਰ ਤੋਂ ਇਹ ਮੁੱਦਾ ਉੱਠਦਾ ਹੈ ਤਾਂ ਬਾਅਦ ਦੇ ਵਿੱਚ ਪੰਜਾਬ ਸਰਕਾਰ ਦੇ ਕੰਨੀ ਇਹ ਮੁੱਦਾ ਜਦੋਂ ਪੈਂਦਾ ਤਾਂ ਇਹ ਜਿਹੜਾ ਕਾਰਵਾਈ ਹੈ ਉਹ ਅਮਲ ਦੇ ਵਿੱਚ ਲਿਆਈ ਜਾਂਦੀ ਹੈ। ਤਾਂ ਉਸ ਤੋਂ ਬਾਅਦ ਕਾਰਵਾਈ ਇੰਨੀ ਕੁ ਤੇਜ਼ ਹੋ ਜਾਂਦੀ ਹੈ ਜਿਸ ਦੇ ਵਿੱਚ ਕੀ ਪ੍ਰਸ਼ਾਸਨ ਦੀ ਲਾਪਰਵਾਹੀ ਖਾਸ ਤੌਰ ਤੇ ਦੇਖਣ ਨੂੰ ਮਿਲਦੀ ਹੈ। ਮੈਂ ਗੱਲ ਕਰ ਰਿਹਾ ਕਿ ਪਿਛਲੇ ਦਿਨਾਂ ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸਰਾਊਂਡਿੰਗ ਜਿੰਨੇ ਵੀ ਭਿਖਾਰੀ ਚੱਕੇ ਗਏ, ਉਹਦੇ ਉਸ ਦੇ ਵਿੱਚ ਇੱਕ ਮਜ਼ਦੂਰ ਦੇ ਦੋ ਬੱਚਿਆਂ ਨੂੰ ਵੀ ਰੈਸਕਿਊ ਕਰਕੇ ਲੈ ਜਾਇਆ ਗਿਆ। ਤਾਂ ਉਸ ਤੋਂ ਬਾਅਦ ਉਸ ਪਿਤਾ ਨੂੰ ਦਰ-ਦਰ ਦੀਆਂ ਠੋਕਰਾਂ ਖਾਣੀਆਂ ਪਈਆਂ ਆਪਣੇ ਬੱਚਿਆਂ ਨੂੰ ਲੱਭਣ ਵਾਸਤੇ। ਵਧੀਆ ਗੱਲ ਹੈ ਕਿ ਪੰਜਾਬ ਸਰਕਾਰ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ, ਮਗਰ ਜਦੋਂ ਲਾਪਰਵਾਹੀ ਸਾਹਮਣੇ ਆਉਂਦੀ ਹੈ ਤਾਂ ਕਿਤੇ ਨਾ ਕਿਤੇ ਉਹਨਾਂ ਬੱਚਿਆਂ ਦੀ ਵੀ ਛਵੀ ਖਰਾਬ ਹੁੰਦੀ ਹੈ ਜਿਨ੍ਹਾਂ ਨੂੰ ਗਲਤ ਰੂਪ ਦੇ ਨਾਲ ਚੱਕਿਆ ਗਿਆ। ਸੋ ਇਹ ਮੁੱਦਾ ਜਿਹੜਾ ਉਠਾਉਂਦੇ ਹੋਏ ਦਿਖਾਈ ਦੇ ਰਹੇ ਨੇ ਪਵਨਦੀਪ ਸ਼ਰਮਾ, ਜੋ ਕਿ ਜਿਨ੍ਹਾਂ ਵੱਲੋਂ ਭਿਖਾਰੀਆਂ ਖਿਲਾਫ ਜਿਹੜਾ ਮੁੱਦਾ ਹੈ ਉਹ ਅਕਸਰ ਉਠਾਇਆ ਗਿਆ ਸੀ ਤੇ ਹੁਣ ਵੀ ਜਿਹੜਾ ਮੁੱਦਾ ਹੈ ਹਾਈਲਾਈਟ ਤੇ ਆ। ਸੋ ਗੱਲਬਾਤ ਕਰਦੇ ਹਾਂ ਪਵਨ ਜੀ, ਪੰਜਾਬ ਸਰਕਾਰ ਦੀ ਕਾਰਵਾਈ ਦੇਖਣ ਨੂੰ ਮਿਲੀ, ਪ੍ਰਸ਼ਾਸਨ ਦੀ ਕਾਰਵਾਈ ਲਾਪਰਵਾਹੀ ਵੀ ਹੁਣ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਜੋ ਗਲਤ ਬੱਚੇ ਚੱਕੀ ਜਾ ਰਹੇ ਨੇ ਉਹਨਾਂ ਦੀ ਕਿਤੇ ਨਾ ਕਿਤੇ ਛਵੀ ਖਰਾਬ ਹੋ ਰਹੀ ਹੈ। ਮੁੱਦਾ ਤੁਹਾਡੇ ਕੋਲੋਂ ਆਇਆ, ਤੁਸੀਂ ਇਸ ਨੂੰ ਕਿਵੇਂ ਪੇਸ਼ ਕੀਤਾ?
ਦੇਖੋ ਮਾਨਵ ਜੀ, ਪਹਿਲਾਂ ਵੀ ਅਸੀਂ ਆਪਣੇ ਇੱਕ ਇੰਟਰਵਿਊ ਦੇ ਵਿੱਚ ਪੂਰੀ ਡੀਟੇਲ ਇਹਦੀ ਐਕਸਪਲੇਨ ਕਰ ਚੁੱਕੇ ਹਾਂ। ਤੁਸੀਂ ਦੇਖਿਆ ਕਿ ਕਿੱਦਾਂ ਬੈਗਰ ਮਾਫੀਆ ਆਪਰੇਟ ਕਰਦਾ, ਜਿਵੇਂ ਕਿਵੇਂ ਇਹਨੂੰ ਕਾਰਟਲਸ ਚਲਾ ਰਿਹਾ, ਕਿਵੇਂ ਇਹ ਵੱਡਾ ਮਾਫੀਆ, ਇਹਨੂੰ ਅਸੀਂ ਪਹਿਲਾਂ ਵੀ ਲਾਈਵ ਪੰਜਾਬੀ ਦੇ ਉੱਤੇ ਐਕਸਪੋਜ਼ ਕੀਤਾ ਸੀ। ਹੁਣ ਜਿਹੜੀ ਤਾਜ਼ਾ ਤਰੀਨ ਇੱਕ ਤਸਵੀਰ ਸਾਹਮਣੇ ਆ ਰਹੀ ਆ, ਉਹਦੇ ਵਿੱਚ ਤੁਸੀਂ ਆਪ ਹੀ ਦੱਸ ਦਿੱਤਾ ਕਿ ਜਿੱਥੇ ਸਰਕਾਰਾਂ ਜੀਵਨ ਜੋਤ ਦੋ ਪੁਆਇੰਟ ਜ਼ੀਰੋ ਪ੍ਰੋਜੈਕਟ ਲਿਆ ਕੇ ਸਾਰੇ ਡੀਸੀਜ਼ ਨੂੰ ਆਰਡਰ ਕਰਦੀਆਂ ਨੇ ਕਿ ਇਹਨਾਂ ਮਾਫੀਆ ਨੂੰ, ਇਹਨਾਂ ਕਾਰਟਲਸ ਨੂੰ ਡੈਟਰ ਕੀਤਾ ਜਾਵੇ, ਰੋਕਿਆ ਜਾਵੇ, ਭਿਕਸ਼ਾਵ੍ਰਿਤੀ ਬੰਦ ਕਰਾਈ ਜਾਵੇ, ਉੱਥੇ ਹੀ ਫਿਰ ਇਹਨਾਂ ਭਿਖਾਰੀਆਂ ਕੋਲੋਂ ਜਿਹੜਾ ਚਾਈਲਡ ਟ੍ਰੈਫਿਕਿੰਗ ਦੇ ਮਾਮਲੇ ਉਠਾਏ ਗਏ ਸੀ, ਉਹਦੇ ਤਹਿਤ ਫਿਰ ਉਹਨਾਂ ਨੂੰ ਰੈਸਕਿਊ ਕਰਨ ਦੀ ਗੱਲ ਹੋ ਗਈ ਕਿ ਜਦੋਂ ਹੀ ਕੋਈ ਬੱਚਾ ਕਿਸੇ ਭਿਖਾਰੀ ਨੇ ਚੁੱਕਿਆ ਹੁੰਦਾ, ਉਹ ਛੋਟਾ ਬੱਚਾ ਹੁੰਦਾ ਹੈ ਤੇ ਫਿਰ ਉਹ ਖਦਸ਼ੇ ਪੈਦਾ ਕਰਦਾ ਕਿ ਬੱਚਾ ਇਹਨਾਂ ਦਾ ਆਪਣਾ ਹੈਗਾ ਕਿ ਨਹੀਂ ਹੈਗਾ, ਇਹ ਬਾਇਓਲੋਜੀਕਲ ਪੇਰੈਂਟਸ ਹੈਗੇ ਕਿ ਨਹੀਂ ਹੈਗੇ। ਔਰ ਜਿਹੜੀ ਐਨ ਸੀ ਆਰ ਬੀ ਔਰ ਚਾਈਲਡ ਵੈਲਫੇਅਰ ਕਮੇਟੀਜ਼ ਦੀ ਜਿਹੜੀਆਂ ਰਿਪੋਰਟਸ ਹੈਗੀਆਂ ਚਾਈਲਡ ਵੈਲਫੇਅਰ ਕਮਿਸ਼ਨਸ ਦੀਆਂ, ਉਹਦੇ ਵਿੱਚ ਵੀ ਇਹ ਵਾਜ਼ਿਹ ਕਲੀਅਰ ਹੈ ਕਿ ਸੱਤਰ ਤੋਂ ਛਿਆਨਵੇਂ ਹਜ਼ਾਰ ਬੱਚੇ ਪਰ ਸਾਲ ਗਾਇਬ ਹੁੰਦੇ ਆ, ਮਿਸ ਹੁੰਦੇ ਆ, ਅਬਡਕਟ ਹੁੰਦੇ ਆ। ਇਹ ਸਾਰੀਆਂ ਰਿਪੋਰਟ ਸੀਗੀਆਂ। ਸੋ ਇਸੇ ਤਹਿਤ ਹੀ ਡੀਐਨਏ ਟੈਸਟ ਦੀ ਵੀ ਗੱਲ ਹੋ ਗਈ। ਹੁਣ ਅਫਰਾ ਤਫਰੀ ਦੇ ਵਿੱਚ ਲੋਕਲ ਐਡਮਿਨਿਸਟ੍ਰੇਸ਼ਨ ਨੇ ਆਪਣੀ ਵਾਹਵਾਹੀ ਖੱਟਣ ਲਈ, ਨੰਬਰਬਾਜ਼ੀ ਕਰਨ ਦੇ ਲਈ ਕੁਝ ਇਦਾਂ ਦੇ ਬੱਚਿਆਂ ਨੂੰ ਰੈਸਕਿਊ ਕਰ ਲਿਆ, ਜਿਵੇਂ ਕਿ ਦੋ ਬੱਚਿਆਂ ਦੀ ਮੈਂ ਉਦਾਹਰਨ ਦੇ ਰਿਹਾ। ਅੱਜ ਉਹਨਾਂ ਦੇ ਪਿਤਾ ਨੂੰ ਉਹ ਹੈਂਡਓਵਰ ਕਰ ਦਿੱਤੇ ਗਏ ਆ। ਉਹ ਦੱਸ ਰਹੇ ਆ ਬੱਚੇ ਕਿ ਅਸੀਂ ਤਾਂ ਹਰਮੰਦਰ ਸਾਹਿਬ ਗਏ ਸੀ, ਸਾਡੇ ਪਿਤਾ ਜੀ ਅੰਦਰ ਸੀ ਔਰ ਅਸੀਂ ਉੱਥੋਂ ਲੰਗਰ ਛਕ ਲੈਂਦੇ ਹਾਂ। ਅਸੀਂ ਐਡਮਿਨਿਸਟ੍ਰੇਸ਼ਨ ਨੂੰ ਕਹਿੰਦੇ ਰਹੇ ਕਿ ਅਸੀਂ ਆਪਣੇ ਪਿਤਾ ਦੇ ਨਾਲ ਆ, ਪਿਤਾ ਨਾਲ ਗੱਲ ਕਰ ਲੈਣ ਦਿਓ, ਪਰ ਕਿਸੇ ਨੇ ਉਹਨਾਂ ਦੀ ਇੱਕ ਵੀ ਨਹੀਂ ਸੁਣੀ ਔਰ ਉਹਨਾਂ ਨੂੰ ਫਟਾਫਟ ਵੀਡੀਓਗ੍ਰਾਫੀ ਕਰਾਉਂਦੇ ਹੋਏ ਸਾਰੀ ਮੀਡੀਆ ਦੇ ਉੱਥੇ ਪ੍ਰੈਜ਼ੈਂਸ ਦੇ ਵਿੱਚ ਉਹਨਾਂ ਨੂੰ ਵੈਂਸ ਦੇ ਵਿੱਚ ਬਿਠਾ ਕੇ ਰੈਸਕਿਊ ਦਾ ਨਾਮ ਦੇ ਕੇ ਉੱਥੋਂ ਲੈ ਆਂਦਾ ਗਿਆ। ਤੇ ਬਾਅਦ ਦੇ ਵਿੱਚ All India Pingalwara Charitable Society, ਜਿਹੜੀ ਹਮੇਸ਼ਾ ਹੀ ਤਤਪਰ ਰਹਿੰਦੀ ਆ ਗਰੀਬ ਗੁਰਬਿਆਂ ਦੀ ਸੇਵਾ ਲਈ, ਉੱਥੇ ਉਹਨਾਂ ਨੂੰ ਪਿਆਰਾ ਸਿੰਘ ਵਾਰਡ ਦੇ ਵਿੱਚ ਭੇਜ ਦਿੱਤਾ ਗਿਆ।
ਉਹਨਾਂ ਦਾ ਸ਼ੈਲਟਰ, ਉਹਨਾਂ ਦੀ ਕਾਉਂਸਲਿੰਗ, ਉਹਨਾਂ ਦਾ ਇਕਨੋਮਿਕ ਸਪੋਰਟ ਦੀ ਗੱਲ, ਉਹਨਾਂ ਦੀ ਐਜੂਕੇਸ਼ਨ ਤੋਂ ਲੈ ਕੇ ਹੈਲਥ ਕੇਅਰ ਦਾ ਸਾਰੇ ਧਿਆਨ ਰੱਖਿਆ ਗਿਆ ਔਰ ਉਹਨਾਂ ਨੂੰ ਬਹੁਤ ਅੱਛੇ ਤਰੀਕੇ ਦੇ ਨਾਲ ਕਾਉਂਸਲਿੰਗ ਵੀ ਦਿੱਤੀ ਗਈ। ਸੋ ਫਿਰ ਉਹ ਸਾਰੀ ਗੱਲ ਤੋਂ ਜਦੋਂ ਮੈਂ ਨਿੱਜੀ ਤੌਰ ਤੇ ਵੀ ਬੱਚੇ ਨੂੰ ਮਿਲਿਆ, ਉਹਨੇ ਦੱਸਿਆ ਕਿ ਮੇਰੇ ਪਿਤਾ ਜੀ ਵੀ ਇੱਥੇ ਹੀ ਨੇ, ਜਦੋਂ ਮਰਜ਼ੀ ਉਹਨਾਂ ਨੂੰ ਬੁਲਾ ਲਓ, ਸਾਰੇ ਆਧਾਰ ਕਾਰਡ ਐਂਡ ਪ੍ਰੂਫਸ ਉਹਨਾਂ ਕੋਲ ਨੇ। ਉਹਨੇ ਆਪਣੀ ਭੂਆ ਦੇ ਬਾਰੇ ਵੀ ਦੱਸਿਆ। ਉੱਥੋਂ ਸਾਰੀ ਇਹ ਗੱਲ ਦੀ ਨਿਸ਼ਾਨਦੇਹੀ ਮਿਲਦੀ ਆ ਕਿ ਇਹ ਬੱਚੇ ਭੀਖ ਮੰਗਣ ਵਾਲੇ ਨਹੀਂ, ਇਹ ਉਹਨਾਂ ਪਰਿਵਾਰਾਂ ਤੋਂ ਬੱਚੇ ਨੇ ਜਿਹੜੇ ਟੁੱਟੇ ਨੇ, ਦੁਖੀ ਨੇ, ਸਮਾਜੀ ਮੁਆਸ਼ੀ ਹਾਲਾਤ ਤੋਂ, ਵਿੱਤੀ ਹਾਲਾਤ ਤੋਂ ਤੰਗ ਆ ਕੇ ਕਿਸੇ ਦੀ ਮਾਂ ਉਹਨੂੰ ਛੱਡ ਗਈ ਹੈ, ਕਿਸੇ ਦਾ ਬਾਪ ਉਹਨਾਂ ਨੂੰ ਛੱਡ ਗਿਆ। ਸੋ ਉਹਨਾਂ ਹਾਲਾਤਾਂ ਦੇ ਵਿੱਚ ਰੋਂਦਾ ਦਰਗਾਹ ਹੋ ਕੇ ਜਗ੍ਹਾ ਜਗ੍ਹਾ ਭਟਕਦੇ ਬੱਚੇ ਆ। ਇਹ ਦੋ ਬੱਚੇ ਆਪਣੇ ਪਿਤਾ ਦੇ ਨਾਲ ਇੱਥੇ ਆਏ ਸੀ, ਇਹਨਾਂ ਦਾ ਭੀਖ ਮੰਗਣ ਦੇ ਨਾਲ ਦੂਰੋਂ ਨੇੜਿਓਂ ਕੋਈ ਵੀ ਸੰਬੰਧ ਨਹੀਂ ਸੀ। ਸੋ ਇਹਦੇ ਵਿੱਚ ਪ੍ਰਸ਼ਾਸਨ ਨੇ ਬਹੁਤ ਵੱਡੀ ਨਲਾਇਕੀ ਆਪਣੀ ਦਰਸਾ ਦਿੱਤੀ। ਇੱਥੋਂ ਸਮਝ ਆ ਗਈ ਆ ਕਿ ਆਨਨ ਫਾਨਨ ਦੇ ਵਿੱਚ ਨੰਬਰਬਾਜ਼ੀ ਕਰਨ ਦੇ ਵਿੱਚ, ਆਪਣੇ ਮੋਢਿਆਂ ਤੇ ਸਟਾਰ ਲਵਾਉਣ ਲਈ, ਆਪਣੀ ਵਾਹ ਵਾਹੀ ਖੱਟਣ ਲਈ, ਸਰਕਾਰਾਂ ਦੀ ਚਾਪਲੂਸੀ ਕਰਨ ਲਈ ਇਹ ਕਿਸੇ ਨੂੰ ਵੀ ਬਲੀ ਦਾ ਬੱਕਰਾ ਬਣਾ ਸਕਦੇ ਆ। ਇਹ ਤੁਸੀਂ ਉਹਦੀ ਉਦਾਹਰਨ ਸਾਹਮਣੇ ਵੇਖ ਲਈ ਕਿ ਉਹਨਾਂ ਦੋ ਬੱਚਿਆਂ ਨੂੰ ਹੁਣ ਚਾਈਲਡ ਵੈਲਫੇਅਰ ਕਮੇਟੀ ਤੋਂ ਆਰਡਰ ਪਾਸ ਕਰਾ ਕੇ ਐਡਮਿਨਿਸਟ੍ਰੇਸ਼ਨ ਕੋਲੋਂ ਵਿਦਇਨ ਫਿਊ ਆਵਰਸ ਉਹਨਾਂ ਨੂੰ ਉਹਨਾਂ ਦੇ ਪਿਤਾ ਨੂੰ ਹੈਂਡਓਵਰ ਕਰ ਦਿੱਤਾ ਗਿਆ। ਔਰ ਪਿੰਗਲਵਾੜਾ ਵੱਲੋਂ ਇਹ ਵੀ ਗੱਲ ਕਹੀ ਗਈ ਆ ਕਿ ਜੇ ਉਹ ਵਿਚਾਰੇ ਗਰੀਬ ਨੂੰ ਨੌਕਰੀ ਨਹੀਂ ਸੀ ਮਿਲਦੀ ਤੇ ਸਾਡੀ ਦਿੱਲੀ ਬ੍ਰਾਂਚ ਪਿੰਗਲਵਾੜਾ ਦੇ ਵਿੱਚ ਵੀ ਨੌਕਰੀ ਦੀ ਜੇ ਕੋਈ ਆਪਸ਼ਨ ਹੈਗੀ ਆ ਤੇ ਉਹਦਾ ਉਸ ਗੱਲ ਲਈ ਖਿਆਲ ਰੱਖਿਆ ਜਾਊਗਾ। ਔਰ ਉਹਨੂੰ ਇਹ ਵਾਅਦਾ ਕਰਾਇਆ ਗਿਆ ਕਿ ਉਹ ਆਪਣੇ ਬੱਚਿਆਂ ਨੂੰ ਅੱਛੇ ਸਕੂਲ ਦੇ ਵਿੱਚ ਪਾਊਗਾ, ਜਿਵੇਂ ਉਹਨੇ ਪਹਿਲਾਂ ਵੀ ਪਾਇਆ ਸੀ। ਇੱਥੇ ਵੀ ਜੇ ਨੌਕਰੀ ਮਿਲਦੀ ਤੇ ਉਹ ਸਕੂਲ ਦੇ ਵਿੱਚ ਬੱਚਿਆਂ ਦੀ ਐਡਮਿਸ਼ਨ ਕਰਾਉਣ ਲਈ ਤਿਆਰ ਸੀ। ਪਰ ਜਦੋਂ ਹੀ ਮੂਮੈਂਟ ਚੱਲੀ ਹੈ ਇੱਦਾਂ ਦੀ ਤੇ ਫਿਰ ਉਹਨਾਂ ਨੇ ਸਿਰਫ ਆਪਣੀ ਵਾਹ ਵਾਹੀ ਖੱਟਣ ਲਈ ਕਿਸੇ ਵੀ ਗਰੀਬ ਗੁਰਬੇ ਤੋਂ ਬਚਣ ਨੂੰ ਚੁੱਕਣ ਤੋਂ ਗੁਰੇਜ਼ ਹੀ ਨਹੀਂ ਕੀਤਾ। ਉਹਨੂੰ ਮੈਂਟਲ ਟਰੋਮਾ ਵੀ ਦਿੱਤਾ, ਉਹਨੂੰ ਬਹੁਤ ਤੰਗ ਪਰੇਸ਼ਾਨ ਵੀ ਕੀਤਾ, ਬੱਚੇ ਰੋਂਦੇ ਵੀ ਰਹੇ। ਤੇ ਫਿਰ ਪਿੰਗਲਵਾੜਾ ਨੇ ਜਲਦੀ ਤੋਂ ਜਲਦੀ ਉਪਰਾਲੇ ਕਰਕੇ ਉਹਦੇ ਪਿਤਾ ਨੂੰ ਲੱਭ ਲਿਆਂਦਾ ਤੇ ਫਿਰ ਉਹਨਾਂ ਦੇ ਹਵਾਲੇ ਕਰ ਦਿੱਤਾ।
ਜੇ ਪਿਤਾ ਦੀ ਗੱਲ ਕੀਤੀ ਜਾਵੇ, ਤੁਹਾਡੇ ਕੋਲ ਜਦੋਂ ਪਹੁੰਚੇ ਉਹਨਾਂ ਦੀ ਕੀ ਗੱਲਾਂ ਬਾਤਾਂ ਹੋਈਆਂ, ਕੀ ਹਾਲਾਤ ਦੇਖਣ ਨੂੰ ਮਿਲੇ ਉਹਨਾਂ ਦੇ?
ਦੇਖੋ, ਉਹੀ ਉਹਨਾਂ ਨੇ ਦੱਸਿਆ ਕਿ ਅਸੀਂ ਗੁਰਬਤ ਦੇ ਮਾਰੇ ਆ, ਅਸੀਂ ਕੋਈ ਭੀਖ ਨਹੀਂ ਮੰਗਦੇ। ਮੈਂ ਤਾਂ ਇਹ ਉਹਨੇ ਦੱਸਿਆ ਕਿ ਮੈਂ ਇਹਨਾਂ ਦੋਨਾਂ ਬੱਚਿਆਂ ਨੂੰ ਜਿੱਥੇ ਵੀ ਜਾਂਦਾ ਨਾਲ ਲੈ ਕੇ ਜਾਂਦਾ। ਸੋ ਉਹ ਨਾਲ ਲੈ ਕੇ ਜਾਂਦਾ ਸੀ, ਇਸੇ ਤਹਿਤ ਹੀ ਉਹ ਹਰਿਮੰਦਰ ਸਾਹਿਬ ਆਇਆ ਸੀ, ਕਿਉਂਕਿ ਲੱਖਾਂ ਲੋਕ ਸ਼ਰਧਾਲੂ ਉੱਥੇ ਲੰਗਰ ਵੀ ਛਕਦੇ ਆ, ਗਰੀਬ ਗੁਰਬੇ ਦੀ ਮਦਦ ਉੱਥੇ ਵੀ ਹੁੰਦੀ ਆ, ਉਹ ਵੀ ਉਸ ਭਾਵਨਾ ਦੇ ਨਾਲ ਹੀ ਗਏ ਸੀ। ਸੋ ਬੱਚਿਆਂ ਨੂੰ ਉੱਥੋਂ ਫੜ ਲਿਆ ਗਿਆ, ਉੱਧਰ ਭੇਜ ਦਿੱਤਾ ਗਿਆ, ਜਿਹਦੇ ਨਾਲ ਪਰਿਵਾਰ ਦੇ ਮਨ ਨੂੰ ਵੀ ਚੋਟ ਪਹੁੰਚੀ ਆ। ਆਮ ਸਮਾਜੀ ਅਕਸ ਵੀ ਐਡਮਿਨਿਸਟ੍ਰੇਸ਼ਨ ਦਾ ਖਰਾਬ ਹੁੰਦਾ, ਸਰਕਾਰਾਂ ਦੀ ਕਿਰਕਰੀ ਵੀ ਇਹਦੇ ਵਿੱਚ ਹੋ ਜਾਂਦੀ ਆ। ਜਿੱਥੇ ਸਰਕਾਰਾਂ ਉਪਰਾਲੇ ਤਾਂ ਕਰਦੀਆਂ ਨੇ, ਪਰ ਉੱਥੇ ਜੇ ਐਡਮਿਨਿਸਟ੍ਰੇਸ਼ਨ ਉਹਨੂੰ ਅਮਲੀ ਜਾਮਾ ਬਣਾਉਣ 'ਚ ਗਲਤੀ ਕਰੂਗੀ, ਅਮਲ ਦਰਾਮਦ ਕਰਾਉਣ 'ਚ ਨਲਾਇਕੀ ਦਿਖਾਊਗੀ, ਸਿਰਫ ਆਪਣੀ ਵਾਹ ਵਾਹੀ ਖੱਟਣ ਲਈ ਕਾਰਵਾਈਆਂ ਕਰੂਗੀ, ਤੇ ਜਿਹੜੇ ਅਸਲੀ ਭਿਖਾਰੀ ਆ, ਅਸਲੀ ਟ੍ਰੈਫਿਕ ਚਾਈਲਡ ਆ, ਉਹਨਾਂ ਦਾ ਫਿਰ ਕਦੀ ਵੀ ਪਰਦਾਫਾਸ਼ ਨਹੀਂ ਹੋਣਾ। ਫਿਰ ਉਹੀ ਗੱਲ ਹੋਣੀ ਆ, ਪਿਸਣਾ ਇਹਦੇ 'ਚ ਕਿਸੇ ਗਰੀਬ ਗੁਰਬੇ ਨਹੀਂ ਆ, ਜਿਹੜੇ ਅਸਲੀ ਦੋਸ਼ੀ ਆ, ਅਸਲੀ ਭਿਖਾਰੀ ਆ, ਅਸਲੀ ਚਾਈਲਡ ਟ੍ਰੈਫਿਕਿੰਗ ਦੇ ਮਾਮਲੇ ਆ, ਉਹ ਫਿਰ ਕਦੀ ਵੀ ਨਹੀਂ ਸੁਲਝਣਗੇ।
ਪਵਨ ਜੀ, ਲੱਗਦਾ ਨਹੀਂ ਕਿ ਜਲਦਬਾਜ਼ੀ ਦੇ ਵਿੱਚ ਕਰ ਦਿੱਤਾ? ਪੰਜਾਬ ਸਰਕਾਰ ਨੇ ਕਿਹਾ ਮਗਰ ਕੋਈ ਵੀ ਕੋਈ ਪ੍ਰੋਜੈਕਟ ਹੁੰਦਾ ਤਾਂ ਹੌਲੀ ਹੌਲੀ ਕੰਮ ਹੁੰਦਾ ਹੈ, ਇੱਕੋ ਦਮ ਕੋਈ ਕੰਮ ਨਹੀਂ ਹੁੰਦਾ। ਤਾਂ ਇਹ ਜਲਦਬਾਜ਼ੀ ਦੇ ਵਿੱਚ ਕੀਤਾ ਹੈ ਤੇ ਗਲਤ ਹੈ ਜੋ ਵੀ ਇਹ ਪ੍ਰਸ਼ਾਸਨ ਵੱਲੋਂ ਕੀਤਾ ਗਿਆ। ਪ੍ਰਸ਼ਾਸਨ ਨੂੰ ਮਾਫੀ ਵੀ ਮੰਗਣੀ ਚਾਹੀਦੀ ਇਸ ਬਾਬਤ।
ਮੰਗਣੀ ਚਾਹੀਦੀ ਆ, ਮੈਂ ਤਾਂ ਕਹੂੰਗਾ ਬਿਲਕੁਲ ਮੰਗਣੀ ਚਾਹੀਦੀ ਆ। ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਇਹਦੇ ਉੱਤੇ ਬਿਆਨ ਦੇਣਾ ਚਾਹੀਦਾ ਤੁਸੀਂ ਦੇਖੋ ਰੌਲਾ ਕਦੋਂ ਦਾ ਪੈ ਰਿਹਾ ਡੀਐਨਏ ਟੈਸਟ, ਡੀਐਨਏ ਟੈਸਟ। ਪਹਿਲਾਂ ਤਾਂ ਕੇਂਦਰ ਸਰਕਾਰ ਦਾ ਸਮਾਈਲ ਪ੍ਰੋਜੈਕਟ ਚੱਲ ਹੀ ਰਿਹਾ, ਡੀਐਨਏ ਟੈਸਟ ਕਰਾ ਰਹੇ। ਪੰਜਾਬ ਸਰਕਾਰ ਨੇ ਚਲੋ ਆਪਣਾ ਵੀ ਕਰ ਦਿੱਤਾ ਜੀਵਨ ਜੋਤ ਦੋ ਪੁਆਇੰਟ ਜ਼ੀਰੋ। ਜੇ ਡੀਐਨਏ ਦੀ ਗੱਲ ਕੀਤੀ ਆ ਤੇ ਐਡਮਿਨਿਸਟ੍ਰੇਸ਼ਨ ਨੇ ਅਜੇ ਤੱਕ ਇੱਕ ਵੀ ਡੀਐਨਏ ਨਹੀਂ ਕਰਾਇਆ ਹੋਣਾ, ਕਿਉਂਕਿ ਇਦਾਂ ਦਾ ਕੋਈ ਰੈਸਕਿਊ ਕੀਤਾ ਹੀ ਨਹੀਂ ਅਜੇ ਤੱਕ ਇਹਨਾਂ ਨੇ। ਜਿਹੜੇ ਅਸਲੀ ਟ੍ਰੈਫਿਕ ਦੇ ਮਾਮਲੇ ਹੋਣਗੇ ਉਹਨਾਂ ਨੂੰ ਫੜਨਾ ਚਾਹੀਦਾ, ਜਾਂ ਤੇ ਦੱਸ ਦੇਣ ਕਿ ਇਹ ਡੀਐਨਏ ਕਰਾਤੇ ਆ, ਇਹ ਬੱਚੇ ਪਤਾ ਲੱਗੇ ਆ। ਇਹਨਾਂ ਕੋਲ ਤਾਂ ਬੱਚਿਆਂ ਨੂੰ ਸੰਭਾਲਣ ਵਾਸਤੇ ਵੀ ਕੋਈ ਇਦਾਂ ਦੀ ਸਪੇਸ ਨਹੀਂ ਹੈਗੀ। ਤਾਂ ਹੀ ਇਹ ਪਿੰਗਲਵਾੜਾ ਹੀ ਹਰ ਵੇਲੇ ਅੱਗੇ ਆਉਂਦਾ, ਪਿੰਗਲਵਾੜਾ ਹੀ ਇਹਨਾਂ ਨੂੰ ਰੀਹੈਬਿਲਿਟੇਟ ਕਰਦਾ। ਇੰਨੀਆਂ ਵੱਡੀਆਂ ਪੋਸਟਾਂ ਤੇ ਕੋਈ ਡੀਸੀ ਆ, ਕੋਈ ਪੁਲਿਸ ਕਮਿਸ਼ਨਰ ਆ, ਕੋਈ ਕੋਈ ਅਹੁਦੇ ਲੈ ਕੇ ਬੈਠਾ, ਕਿਸੇ ਬੰਦੇ ਨੇ, ਕਿਸੇ ਸਮਾਜ ਸੇਵੀ ਨੇ ਬਾਅਦ ਚ ਪੁੱਛਿਆ ਕਿ ਜੇ ਰੈਸਕਿਊ ਕੀਤੇ ਉਸ ਤੋਂ ਬਾਅਦ ਬੱਚੇ ਕਰਨਗੇ ਕੀ, ਖਾਣ ਪਾਣਗੇ ਕੀ, ਕੱਪੜੇ ਕਿੱਥੋਂ ਆਉਣਗੇ, ਇਹਨਾਂ ਦੀ ਪੜ੍ਹਾਈ ਦਾ ਪ੍ਰਬੰਧ ਕੀ ਹੋਊਗਾ, ਇਹਨਾਂ ਨੂੰ ਵਿੱਤੀ ਹਾਲਾਤ ਕਿਵੇਂ ਸੁਧਾਰਾਂਗੇ? ਕਿਸੇ ਨੇ ਨਹੀਂ ਕੀਤਾ। ਸਿਰਫ ਅਖਬਾਰੀ ਇਸ਼ਤਿਹਾਰ, ਮੀਡੀਆ ਓਪਰਚੁਨਿਟੀ ਬਣਾਈ ਆ, ਵਾਹ ਵਾਹ ਹੀ ਖੱਟੀ ਆ। ਬਾਅਦ ਦੀਆਂ ਕਹਿੰਦੇ ਬਾਅਦ ਚ ਦੇਖਾਂਗੇ। ਫਿਰ ਪਿੰਗਲਵਾੜਾ ਹੀ ਸਹਾਈ ਹੋਇਆ, ਪਿੰਗਲਵਾੜਾ ਹੀ ਅੱਗੇ ਆ, ਪਿੰਗਲਵਾੜੇ ਨੇ ਹੀ ਉਹਦੇ ਬਾਪ ਨੂੰ ਆਇਡੈਂਟੀਫਾਈ ਕਰਕੇ ਜਲਦ ਉਹਨਾਂ ਦੋਨਾਂ ਪੁੱਤਰਾਂ ਦਾ ਬਾਪ ਦੇ ਨਾਲ ਮਿਲਾਪ ਕਰਾ ਕੇ ਵਾਪਸ ਉਹਨੂੰ ਦਿੱਲੀ ਭੇਜ ਦਿੱਤਾ।
ਜੀ, ਬਾਅਦ ਦੀ ਗੱਲ ਕੀਤੀ ਹੈ ਤੁਸੀਂ, ਕੋਸ਼ਿਸ਼ਾਂ ਕੀਤੀਆਂ ਕਿ ਭਿਖਾਰੀ ਮਾਫੀਆ ਇੱਕਦਮ ਖਤਮ ਹੋ ਚੁੱਕਿਆ। ਅੰਮ੍ਰਿਤਸਰ ਦੇ ਲਾਈਟਾਂ ਜਿੱਥੇ ਦੇਖਣ ਨੂੰ ਮਿਲਦੇ ਸਨ, ਇੱਕਦਮ ਖਤਮ ਹੋ ਗਿਆ, ਮਗਰ ਥੋੜੇ ਦਿਨ ਬੀਤਣਗੇ ਫਿਰ ਉਹ ਉੱਥੇ ਆਉਣਗੇ, ਤਾਂ ਉਹ ਕਾਰਵਾਈ ਕਿਵੇਂ ਹੋਏਗੀ ਫਿਰ?
ਉਹ ਤਾਂ ਹੀ ਇਦਾਂ ਵਾਪਸ ਆਉਣਗੇ ਜੇ ਅਸਲ ਅਸੀਂ ਬੈਗਰਸ ਦੇ ਉੱਤੇ ਕੋਈ ਕਾਰਵਾਈ ਨਹੀਂ ਕਰਦੇ, ਅਸਲੀ ਟ੍ਰੈਫਿਕ ਚਿਲਡਰਨ ਅਸੀਂ ਨਹੀਂ ਫੜਦੇ, ਤਾਂ ਹੀ ਵਾਪਸ ਆਉਣਗੇ। ਜੇ ਅਸਲੀ ਲੋਕਾਂ ਤੇ ਕਾਰਵਾਈ ਹੋਊਗੀ ਤੇ ਫਿਰ ਇਹ ਨਿਸਤੋ ਨਾਬੂਦ ਹੋ ਜਾਊਗਾ ਮਾਫੀਆ, ਫਿਰ ਇਹ ਕਦੇ ਭਿਖਾਰੀ ਤੇ ਸਾਨੂੰ ਦਿਖਣਗੇ ਨਹੀਂ। ਪਰ ਜੇ ਇਹ ਇਦਾਂ ਹੀ ਫਰਜ਼ੀ ਇਦਾਂ ਦੀ ਵਾਹ ਵਾਹੀ ਖੱਟਣ ਲਈ ਕਾਰਵਾਈਆਂ ਕਰਦੇ ਰਹਿਣਗੇ, ਗਰੀਬ ਗੁਰਬਿਆਂ ਨੂੰ, ਨਿਰਦੋਸ਼ ਨੂੰ, ਕਿਸੇ ਬਲੋ ਪਾਵਰਟੀ ਲਾਈਨ ਬੰਦੇ ਨੂੰ, ਮਜਬੂਰ ਬੰਦੇ ਨੂੰ, ਕਿਸੇ ਘਰ ਦੇ ਟੁੱਟੇ ਹੋਏ ਬੰਦੇ ਨੂੰ ਇਸ ਤਰ੍ਹਾਂ ਰੈਸਕਿਊ ਕਰਾ ਕੇ ਇਸ ਤਰ੍ਹਾਂ ਕਰਦੇ ਰਹਿਣਗੇ, ਤੇ ਫਿਰ ਇਹ ਮਿਸ਼ਨ ਜਿਹੜਾ ਕੰਪਲੀਟਲੀ ਫੇਲ ਹੋ ਜਾਊਗਾ। ਇਹਦੇ ਲਈ ਮੇਰੀ ਸਰਕਾਰ ਨੂੰ ਵੀ ਅਪੀਲ ਆ ਕਿ ਉਹ ਇਹਨਾਂ ਪ੍ਰਸ਼ਾਸਨ ਦੀ ਲਗਾਮ ਕੱਸੇ, ਇਹਨਾਂ ਜ਼ਿੰਮੇਵਾਰ ਅਧਿਕਾਰੀਆਂ ਉੱਤੇ ਕੋਈ ਨਾ ਕੋਈ ਕਾਰਵਾਈ ਕਰੇ, ਤਾਂ ਕਿ ਇਹਨਾਂ ਨੂੰ ਸੇਧ ਮਿਲ ਜੇ ਕਿ ਜੇ ਤੁਸੀਂ ਰੈਸਕਿਊ ਕਰਨਾ ਤੇ ਸਿਰਫ ਉਹਨੂੰ ਕਰੋ ਜਿਹਦਾ ਬਣਦਾ। ਇਹ ਨਹੀਂ ਕਿ ਕੋਈ ਗਰੀਬ ਦਾ ਬੱਚਾ ਚੱਕ ਲਿਆ। ਉਹ ਕਹਿੰਦੇ ਕਿ ਮਾੜੇ ਦਾ ਕੀ ਜ਼ੋਰ ਮੁਹੰਮਦਾ, ਨੱਸ ਜਾਣਾ ਜਾਂ ਰੋਣਾ। ਮਾੜੇ ਨੇ ਕੀ ਬੋਲਣਾ, ਉਹ ਤੇ ਨਾ ਕੰਪਲੇਂਟ ਕਰੂਗਾ, ਉਹ ਤੇ ਵਿਚਾਰਾ ਵਾਪਸ ਲੈ ਕੇ ਦਿੱਲੀ ਵੀ ਚਲੇ ਗਿਆ। ਸੋ ਇਸ ਕਰਕੇ ਜੇ ਕਿਸੇ ਹੋਰ ਦਾ ਬੱਚਾ ਚੱਕਿਆ ਹੁੰਦਾ ਤੇ ਪ੍ਰਸ਼ਾਸਨ ਇੱਥੇ ਅੱਜ ਨੱਕ ਰਗੜਦਾ ਹੁੰਦਾ, ਗਰੀਬ ਸੀ ਤੇ ਕਿਸੇ ਨੇ ਨਹੀਂ ਪੁੱਛਣਾ। ਪਰ ਕੋਈ ਗੱਲ ਨਹੀਂ, ਅਸੀਂ ਉਹਦੇ ਨਾਲ ਹਰ ਵੇਲੇ ਖੜੇ ਹਾਂ। ਅਸੀਂ ਇਸ ਤੋਂ ਜੀਵਨ ਤੋਂ ਬਾਅਦ ਅਗਲੀ ਪੀੜ੍ਹਾਂ ਵਾਸਤੇ ਵੀ ਉਹਦੇ ਹਮੇਸ਼ਾ ਸਹਾਈ ਹੋਣ ਦਾ ਯਤਨ ਕਰਾਂਗੇ। ਪਰਮਾਤਮਾ ਸਾਨੂੰ ਤੌਫੀਕ ਦੇਵੇ, ਉਹ ਵਾਹਿਗੁਰੂ ਸੱਚਾ ਪਾਤਸ਼ਾਹ ਸਾਨੂੰ ਤਾਕਤ ਦੇਵੇ ਕਿ ਅਸੀਂ ਕਰੀਏ। ਸੋ ਅਲਟੀਮੇਟਲੀ ਇਹਦੇ 'ਚ ਪ੍ਰਸ਼ਾਸਨ ਦੀ ਨਲਾਇਕੀ ਸਾਹਮਣੇ ਆ ਗਈ ਹੈ।
जाएगा यहाँ पर तो अपना यहाँ पर रह लेंगे। तो बच्चों को मैं छोड़ के गया था दरबार साहब लंगर करने, तो उसी बीच थोड़ी देर बाद पुलिस आती है वहाँ और मेरे बच्चों को लेके चली जाती है।
और यहाँ पर पिंगलवाड़ा संस्था है, यहाँ अमृतसर बस अड्डे के पास, इधर बहुत अच्छी संस्था है। इन्होंने मेरे बच्चों का खूब ध्यान रखा, कपड़ा लत्ता खाना पीना सब दिया है, दवाई गोली सब करी है। अब इन्होंने मेरे को आज्ञा दे दी है, मैं इन्हें घर ले जाना चाहता हूँ और मैं इन्हें दिल्ली लेके जा रहा हूँ। नमस्कार।
ਜੀ ਬਿਲਕੁਲ ਜੀ, ਇਹ ਸਨ ਪੰ- ਸਮਾਜ ਸੇਵੀ ਪਵਨਦੀਪ ਸ਼ਰਮਾ, ਜਿਨ੍ਹਾਂ ਵੱਲੋਂ ਕਿ ਹੁਣ ਮੁੜ ਤੋਂ ਇਹ ਮੁੱਦਾ ਛੇੜਿਆ ਗਿਆ ਕਿ ਲਾਪਰਵਾਹੀ ਜਿਹੜੀ ਪ੍ਰਸ਼ਾਸਨ ਦੀ ਸਾਹਮਣੇ ਆ ਰਹੀ ਹੈ, ਇਸ ਦੇ ਉੱਤੇ ਨਕੇਲ ਕੱਸੀ ਜਾਵੇ, ਕਿਉਂਕਿ ਪੰਜਾਬ ਸਰਕਾਰ ਵੱਲੋਂ ਜ਼ਰੂਰ ਕੋਸ਼ਿਸ਼ ਕੀਤੀ ਗਈ ਹੈ, ਮਗਰ ਲੋਕਲ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ, ਜਿਹੜੀ ਲਾਪਰਵਾਹੀ ਹੈ ਉਸ ਦੇ ਉੱਤੇ ਮਾਫੀ ਵੀ ਮੰਗਣੀ ਚਾਹੀਦੀ, ਕਿਉਂਕਿ ਕਿਸੇ ਦੀ ਛਵੀ ਖਰਾਬ ਕਰਨਾ ਕਿੱਡਾ ਵੱਡਾ ਗੁਨਾਹ ਹੈ ਇਹ ਤਾਂ ਦੁਨੀਆ ਜਾਣਦੀ ਹੈ, ਮਗਰ ਜਦੋਂ ਇਸ ਤਰ੍ਹਾਂ ਦੀ ਨਲਾਇਕੀ ਸਾਹਮਣੇ ਆਉਂਦੀ ਤਾਂ ਕਿਤੇ ਨਾ ਕਿਤੇ ਫਰਕ ਤਾਂ ਪੈਂਦਾ ਹੈ। ਜੇ ਅਸੀਂ ਕੋਈ ਵੀ ਪ੍ਰੋਜੈਕਟ ਲਾਂਚ ਹੁੰਦਾ ਹੈ ਤਾਂ ਉਸ ਪ੍ਰੋਜੈਕਟ ਨੂੰ ਸਮਾਂ ਲੱਗਦਾ ਹੈ ਕਿ ਹੌਲੀ ਹੌਲੀ ਪ੍ਰੋਜੈਕਟ ਦੇ ਅਮਲ ਵਿੱਚ ਲਿਆ ਜਾਏ, ਮਗਰ ਜਦੋਂ ਯਕਦਮ ਇਸ ਤਰ੍ਹਾਂ ਦੇ ਕੰਮ ਕੀਤੇ ਜਾਂਦੇ ਨੇ ਤਾਂ ਕਿਤੇ ਨਾ ਕਿਤੇ ਲਾਪਰਵਾਹੀ ਸਾਹਮਣੇ ਆਉਂਦੀ ਹੈ ਤੇ ਇਸ ਲਾਪਰਵਾਹੀ ਨੂੰ ਚਾਹੀਦਾ ਪੰਜਾਬ ਸਰਕਾਰ ਨੂੰ ਕਿ ਨਕੇਲ ਪਾਈ ਜਾਵੇ, ਜਿਸ ਦਾ ਬਣਦਾ ਹੈ ਉਸ ਨੂੰ ਹੀ ਚੱਕਿਆ ਜਾਵੇ, ਨਜਾਇਜ਼ ਕਿਸੇ ਨਾਲ ਨਾ ਕੀਤੀ ਜਾਵੇ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, Amritsar.